ਮਾਮਲਾ ਜਲੰਧਰ 'ਚ ਚੱਲ ਰਹੇ ਜੂਏ ਅੱਡਿਆਂ ਦੇ ਮਾਸਟਰਮਾਈਂਡ ਸਾਬੀ ਅਤੇ ਘੋਨੀ ਦੇ ਨਾਲ ਜੁੜਿਆ। ਵਿਦੇਸ਼ਾਂ 'ਚ ਵੀ ਜੂਏ ਦਾ ਨੈਟਵਰਕ ਚਲਾ ਰਹੇ ਹਨ ਸਾਬੀ ਅਤੇ ਘੋਨੀ। Dainik Savera ਦੇ ਵੱਲੋਂ ਖੁਲਾਸੇ ਹੋਣ ਤੋਂ ਬਾਅਦ ਵਿਦੇਸ਼ ਚਲਾ ਗਿਆ ਸਾਬੀ। ਜੇਕਰ ਪਾਸਪੋਰਟ ਦੀ ਟਰੈਵਲਿੰਗ ਹਿਸਟਰੀ ਦੀ ਜਾਂਚ ਹੋਵੇ ਤਾਂ ਵੱਡੇ ਖੁਲਾਸੇ ਹੋ ਸਕਦੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਦੱਸ ਦਿਆਂ ਕਿ ਜਲੰਧਰ 'ਚ ਚੱਲ ਰਹੇ ਜੂਏ ਦੇ ਅੱਡਿਆਂ ਦੇ ਮਾਸਟਰਮਾਈਂਡ ਸਾਬੀ ਅਤੇ ਘੋਨੀ ਦਾ ਮਾਮਲਾ ਹੁਣ ਵਿਦੇਸ਼ਾਂ ਤੱਕ ਪਹੁੰਚ ਚੁੱਕਾ ਹੈ। Dainik Savera ਦੇ ਵੱਲੋਂ ਕੀਤੇ ਗਏ ਖੁਲਾਸਿਆਂ ਤੋਂ ਬਾਅਦ ਸਾਬੀ ਵਿਦੇਸ਼ ਭੱਜ ਗਿਆ ਸੀ ਅਤੇ ਉੱਥੇ ਪੂਰਾ ਜੂਆ ਨੈਟਵਰਕ ਵੀ ਚਲਾ ਰਿਹਾ। ਤਾਂ ਸੂਤਰਾਂ ਦੇ ਅਨੁਸਾਰ ਸਾਬੀ ਅਤੇ ਘੋਨੀ ਵਿਦੇਸ਼ਾਂ ਦੇ ਵਿੱਚ ਵੀ ਵੱਡਾ ਜੂਆ ਗੈਂਗ ਚਲਾ ਰਹੇ ਹਨ। ਜੇਕਰ ਸੈਂਟਰਲ ਜਾਂਚ ਏਜੰਸੀ ਸਾਬੀ ਦੇ ਪਾਸਪੋਰਟ ਅਤੇ ਉਸ ਦੀ ਟਰੈਵਲਿੰਗ ਹਿਸਟਰੀ ਦੀ ਜਾਂਚ ਕਰਨ ਤਾਂ ਕਈ ਵੱਡੇ ਖੁਲਾਸੇ ਹੋ ਸਕਦੇ ਨੇ। ਜਾਣਕਾਰੀ ਮੁਤਾਬਿਕ ਸਾਬੀ ਅਤੇ ਘੋਨੀ ਦੇ ਨਾਲ ਵਿਦੇਸ਼ ਦਾ ਇੱਕ ਵੱਡਾ ਜੂਆ ਮਾਫੀਆ ਵੀ ਜੁੜਿਆ ਹੋਇਆ, ਜੋ ਇਹ ਦੋਵੇਂ ਵਿਅਕਤੀ ਜਲੰਧਰ ਦੇ ਕਈ ਰਹੀ ਸਜਾਦਿਆਂ ਨੂੰ ਜਿਹੜਾ ਲਾਲਚ ਦੇ ਕੇ ਵਿਦੇਸ਼ਾਂ ਨੂੰ ਲੈ ਜਾਂਦੇ ਹਨ ਅਤੇ ਉੱਥੇ ਉਹਨਾਂ ਤੋਂ ਕਸੀਨੋ ਦੇ ਵਿੱਚ ਕਰੋੜਾਂ ਰੁਪਏ ਦਾ ਜੂਆ ਖਿਲਾਉਂਦੇ ਹਨ। ਦਾਅ ਲਗਾਈ ਰਕਮ ਦੇ ਅਨੁਸਾਰ ਸਾਬੀ ਅਤੇ ਘੋਨੀ ਨੂੰ ਕਮਿਸ਼ਨ ਮਿਲਦੀ ਹੈ। ਸਾਬੀ ਦਾ ਵਿਦੇਸ਼ ਦੇ ਵੱਖ-ਵੱਖ ਕਸੀਨੋ ਦੇ ਵਿੱਚ ਆਉਣ ਜਾਣਾ ਲਗਾਤਾਰ ਰਹਿੰਦਾ ਹੈ, ਤਾਂ ਉਸ ਦੀ ਕਸੀਨੋ ਮਾਫੀਆ ਦੇ ਨਾਲ ਸਾਂਠ-ਗਾਂਠ ਵੀ ਹੈ ਅਤੇ ਵਿਦੇਸ਼ ਜਾਣ ਤੋਂ ਪਹਿਲਾਂ ਹੀ ਉਸ ਦੇ ਹੋਟਲ ਦੀ ਬੁਕਿੰਗ ਹੁੰਦੀ ਹੈ। ਸਾਬੀ ਦੇ ਨਾਲ ਜੂਏ ਦੇ ਸ਼ੌਕੀਨ ਲੋਕਾਂ ਨੂੰ ਪੰਜ ਤਾਰਾ ਸਹੂਲਤਾਂ ਦਿੱਤੀਆਂ ਜਾਂਦੀਆਂ ਹਨ ਤਾਂ ਜੋ ਉਹ ਕਸੀਨੋ ਦੇ ਵਿੱਚ ਵੱਡੇ ਦਾਅ ਖੇਡਣ। ਵੱਡੀ ਕਮਿਸ਼ਨ ਕਮਾਉਣ ਦੇ ਲਈ ਸਾਬੀ ਜਲੰਧਰ ਦੇ ਕਈ ਅਮੀਰ ਲੋਕਾਂ ਨੂੰ ਗੱਲਾਂ ਦੇ ਵਿੱਚ ਫਸਾ ਕੇ ਵਿਦੇਸ਼ਾਂ ਵਿੱਚ ਕਰੋੜਾਂ ਦੀ ਕਰੋੜਾਂ ਦਾ ਜਿਹੜਾ ਜੂਆ ਖਿਲਾਉਂਦਾ ਆ। ਜਿੱਥੇ ਸਾਬੀ ਵਿਦੇਸ਼ ਚਲਾ ਗਿਆ, ਉੱਥੇ ਹੀ ਘੋਨੀ ਇਸ ਵੇਲੇ ਜਲੰਧਰ ਦੇ ਵਿੱਚ ਹੀ ਅੰਡਰਗਰਾਉਂਡ ਹੈ। ਦੋਵੇਂ ਮਿਲ ਕੇ ਜੂਏ ਦੇ ਨਾਲ ਸੰਬੰਧਿਤ ਇੱਕ ਵੱਡਾ ਮਾਫੀਆ ਚਲਾ ਰਹੇ ਹਨ। ਜੇਕਰ ਕੇਂਦਰੀ ਜਾਂਚ ਏਜੰਸੀ ਇਹਨਾਂ ਦੀ ਜਾਂਚ ਕਰਨ ਤਾਂ ਚੌਂਕਾਉਣ ਵਾਲੇ ਜਿਹੜੇ ਆ ਵੱਡੇ ਖੁਲਾਸੇ ਹੋ ਸਕਦੇ ਨੇ। ਲੋੜ ਹੈ ਕੇਂਦਰੀ ਜਾਂਚ ਏਜੰਸੀ ਨੂੰ ਇਹਨਾਂ ਦੀ ਟਰੈਵਲਿੰਗ ਹਿਸਟਰੀ ਚੈੱਕ ਕਰਨ ਦੀ, ਇਹਨਾਂ ਦੇ ਪਾਸਪੋਰਟ ਚੈੱਕ ਕਰਨ ਦੀ ਔਰ ਇਹਨਾਂ ਦੇ ਖਿਲਾਫ ਜਿਹੜੀ ਹੈ ਵੱਡੀ ਜਾਂਚ ਕਰਨ ਦੀ, ਤਾਂ ਜੋ ਵੱਡੇ ਖੁਲਾਸੇ ਹੋ ਸਕਣ। ਸਾਬੀ ਅਤੇ ਘੋਨੀ ਨੂੰ ਲੈ ਕੇ ਅਗਲੇ ਭਾਗ ਦੇ ਵਿੱਚ ਹੋਰ ਵੱਡੇ ਖੁਲਾਸੇ ਕੀਤੇ ਜਾਣਗੇ। ਫਿਲਹਾਲ ਇਸ ਐਪੀਸੋਡ ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ। ਤੁਸੀਂ ਦੇਖਦੇ ਰਹੋ Dainik Savera ਟੀਵੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਦੱਸ ਦਿਆਂ ਕਿ ਜਲੰਧਰ 'ਚ ਚੱਲ ਰਹੇ ਜੂਏ ਦੇ ਅੱਡਿਆਂ ਦੇ ਮਾਸਟਰਮਾਈਂਡ ਸਾਬੀ ਅਤੇ ਘੋਨੀ ਦਾ ਮਾਮਲਾ ਹੁਣ ਵਿਦੇਸ਼ਾਂ ਤੱਕ ਪਹੁੰਚ ਚੁੱਕਾ ਹੈ। Dainik Savera ਦੇ ਵੱਲੋਂ ਕੀਤੇ ਗਏ ਖੁਲਾਸਿਆਂ ਤੋਂ ਬਾਅਦ ਸਾਬੀ ਵਿਦੇਸ਼ ਭੱਜ ਗਿਆ ਸੀ ਅਤੇ ਉੱਥੇ ਪੂਰਾ ਜੂਆ ਨੈਟਵਰਕ ਵੀ ਚਲਾ ਰਿਹਾ।
ਤਾਂ ਸੂਤਰਾਂ ਦੇ ਅਨੁਸਾਰ ਸਾਬੀ ਅਤੇ ਘੋਨੀ ਵਿਦੇਸ਼ਾਂ ਦੇ ਵਿੱਚ ਵੀ ਵੱਡਾ ਜੂਆ ਗੈਂਗ ਚਲਾ ਰਹੇ ਹਨ। ਜੇਕਰ ਸੈਂਟਰਲ ਜਾਂਚ ਏਜੰਸੀ ਸਾਬੀ ਦੇ ਪਾਸਪੋਰਟ ਅਤੇ ਉਸ ਦੀ ਟਰੈਵਲਿੰਗ ਹਿਸਟਰੀ ਦੀ ਜਾਂਚ ਕਰਨ ਤਾਂ ਕਈ ਵੱਡੇ ਖੁਲਾਸੇ ਹੋ ਸਕਦੇ ਨੇ। ਜਾਣਕਾਰੀ ਮੁਤਾਬਿਕ ਸਾਬੀ ਅਤੇ ਘੋਨੀ ਦੇ ਨਾਲ ਵਿਦੇਸ਼ ਦਾ ਇੱਕ ਵੱਡਾ ਜੂਆ ਮਾਫੀਆ ਵੀ ਜੁੜਿਆ ਹੋਇਆ, ਜੋ ਇਹ ਦੋਵੇਂ ਵਿਅਕਤੀ ਜਲੰਧਰ ਦੇ ਕਈ ਰਹੀ ਸਜਾਦਿਆਂ ਨੂੰ ਜਿਹੜਾ ਲਾਲਚ ਦੇ ਕੇ ਵਿਦੇਸ਼ਾਂ ਨੂੰ ਲੈ ਜਾਂਦੇ ਹਨ ਅਤੇ ਉੱਥੇ ਉਹਨਾਂ ਤੋਂ ਕਸੀਨੋ ਦੇ ਵਿੱਚ ਕਰੋੜਾਂ ਰੁਪਏ ਦਾ ਜੂਆ ਖਿਲਾਉਂਦੇ ਹਨ। ਦਾਅ ਲਗਾਈ ਰਕਮ ਦੇ ਅਨੁਸਾਰ ਸਾਬੀ ਅਤੇ ਘੋਨੀ ਨੂੰ ਕਮਿਸ਼ਨ ਮਿਲਦੀ ਹੈ। ਸਾਬੀ ਦਾ ਵਿਦੇਸ਼ ਦੇ ਵੱਖ-ਵੱਖ ਕਸੀਨੋ ਦੇ ਵਿੱਚ ਆਉਣ ਜਾਣਾ ਲਗਾਤਾਰ ਰਹਿੰਦਾ ਹੈ, ਤਾਂ ਉਸ ਦੀ ਕਸੀਨੋ ਮਾਫੀਆ ਦੇ ਨਾਲ ਸਾਂਠਗਾਂਠ ਵੀ ਹੈ ਅਤੇ ਵਿਦੇਸ਼ ਜਾਣ ਤੋਂ ਪਹਿਲਾਂ ਹੀ ਉਸ ਦੇ ਹੋਟਲ ਦੀ ਬੁਕਿੰਗ ਹੁੰਦੀ ਹੈ। ਸਾਬੀ ਦੇ ਨਾਲ ਜੂਏ ਦੇ ਸ਼ੌਕੀਨ ਲੋਕਾਂ ਨੂੰ ਪੰਜ ਤਾਰਾ ਸਹੂਲਤਾਂ ਦਿੱਤੀਆਂ ਜਾਂਦੀਆਂ ਹਨ ਤਾਂ ਜੋ ਉਹ ਕਸੀਨੋ ਦੇ ਵਿੱਚ ਵੱਡੇ ਦਾਅ ਖੇਡਣ। ਵੱਡੀ ਕਮਿਸ਼ਨ ਕਮਾਉਣ ਦੇ ਲਈ ਸਾਬੀ ਜਲੰਧਰ ਦੇ ਕਈ ਅਮੀਰ ਲੋਕਾਂ ਨੂੰ ਗੱਲਾਂ ਦੇ ਵਿੱਚ ਫਸਾ ਕੇ ਵਿਦੇਸ਼ਾਂ ਵਿੱਚ ਕਰੋੜਾਂ ਦੀ ਕਰੋੜਾਂ ਦਾ ਜਿਹੜਾ ਜੂਆ ਖਿਲਾਉਂਦਾ ਆ। ਜਿੱਥੇ ਸਾਬੀ ਵਿਦੇਸ਼ ਚਲਾ ਗਿਆ, ਉੱਥੇ ਹੀ ਘੋਨੀ ਇਸ ਵੇਲੇ ਜਲੰਧਰ ਦੇ ਵਿੱਚ ਹੀ ਅੰਡਰਗਰਾਉਂਡ ਹੈ। ਦੋਵੇਂ ਮਿਲ ਕੇ ਜੂਏ ਦੇ ਨਾਲ ਸੰਬੰਧਿਤ ਇੱਕ ਵੱਡਾ ਮਾਫੀਆ ਚਲਾ ਰਹੇ ਹਨ। ਜੇਕਰ ਕੇਂਦਰੀ ਜਾਂਚ ਏਜੰਸੀ ਇਹਨਾਂ ਦੀ ਜਾਂਚ ਕਰਨ ਤਾਂ ਚੌਂਕਾਉਣ ਵਾਲੇ ਜਿਹੜੇ ਆ ਵੱਡੇ ਖੁਲਾਸੇ ਹੋ ਸਕਦੇ ਨੇ। ਲੋੜ ਹੈ ਕੇਂਦਰੀ ਜਾਂਚ ਏਜੰਸੀ ਨੂੰ ਇਹਨਾਂ ਦੀ ਟਰੈਵਲਿੰਗ ਹਿਸਟਰੀ ਚੈੱਕ ਕਰਨ ਦੀ, ਇਹਨਾਂ ਦੇ ਪਾਸਪੋਰਟ ਚੈੱਕ ਕਰਨ ਦੀ ਔਰ ਇਹਨਾਂ ਦੇ ਖਿਲਾਫ ਜਿਹੜੀ ਹੈ ਵੱਡੀ ਜਾਂਚ ਕਰਨ ਦੀ, ਤਾਂ ਜੋ ਵੱਡੇ ਖੁਲਾਸੇ ਹੋ ਸਕਣ। ਸਾਬੀ ਅਤੇ ਘੋਨੀ ਨੂੰ ਲੈ ਕੇ ਅਗਲੇ ਭਾਗ ਦੇ ਵਿੱਚ ਹੋਰ ਵੱਡੇ ਖੁਲਾਸੇ ਕੀਤੇ ਜਾਣਗੇ। ਫਿਲਹਾਲ ਇਸ ਐਪੀਸੋਡ ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ। ਤੁਸੀਂ ਦੇਖਦੇ ਰਹੋ Dainik Savera ਟੀਵੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਦੱਸ ਦਿਆਂ ਕਿ ਜਲੰਧਰ 'ਚ ਚੱਲ ਰਹੇ ਜੂਏ ਦੇ ਅੱਡਿਆਂ ਦੇ ਮਾਸਟਰਮਾਈਂਡ ਸਾਬੀ ਅਤੇ ਘੋਨੀ ਦਾ ਮਾਮਲਾ ਹੁਣ ਵਿਦੇਸ਼ਾਂ ਤੱਕ ਪਹੁੰਚ ਚੁੱਕਾ ਆ। Dainik Savera ਦੇ ਵੱਲੋਂ ਕੀਤੇ ਗਏ ਖੁਲਾਸਿਆਂ ਤੋਂ ਬਾਅਦ ਸਾਬੀ ਵਿਦੇਸ਼ ਭੱਜ ਗਿਆ ਸੀ ਅਤੇ ਉੱਥੇ ਪੂਰਾ ਜੂਆ ਨੈਟਵਰਕ ਵੀ ਚਲਾ ਰਿਹਾ। ਤਾਂ ਸੂਤਰਾਂ ਦੇ ਅਨੁਸਾਰ ਸਾਬੀ ਅਤੇ ਘੋਨੀ ਵਿਦੇਸ਼ਾਂ ਦੇ ਵਿੱਚ ਵੀ ਵੱਡਾ ਜੂਆ ਗੈਂਗ ਚਲਾ ਰਹੇ ਹਨ। ਜੇਕਰ ਸੈਂਟਰਲ ਜਾਂਚ ਏਜੰਸੀ ਸਾਬੀ ਦੇ ਪਾਸਪੋਰਟ ਅਤੇ ਉਸ ਦੀ ਟਰੈਵਲਿੰਗ ਹਿਸਟਰੀ ਦੀ ਜਾਂਚ ਕਰਨ ਤਾਂ ਕਈ ਵੱਡੇ ਖੁਲਾਸੇ ਹੋ ਸਕਦੇ ਨੇ। ਜਾਣਕਾਰੀ ਮੁਤਾਬਿਕ ਸਾਬੀ ਅਤੇ ਘੋਨੀ ਦੇ ਨਾਲ ਵਿਦੇਸ਼ ਦਾ ਇੱਕ ਵੱਡਾ ਜੂਆ ਮਾਫੀਆ ਵੀ ਜੁੜਿਆ ਹੋਇਆ, ਜੋ ਇਹ ਦੋਵੇਂ ਵਿਅਕਤੀ ਜਲੰਧਰ ਦੇ ਕਈ ਰਹੀ ਸਜਾਦਿਆਂ ਨੂੰ ਜਿਹੜਾ ਲਾਲਚ ਦੇ ਕੇ ਵਿਦੇਸ਼ਾਂ ਨੂੰ ਲੈ ਜਾਂਦੇ ਹਨ ਅਤੇ ਉੱਥੇ ਉਹਨਾਂ ਤੋਂ ਕਸੀਨੋ ਦੇ ਵਿੱਚ ਕਰੋੜਾਂ ਰੁਪਏ ਦਾ ਜੂਆ ਖਿਲਾਉਂਦੇ ਹਨ।
ਦਾਅ ਲਗਾਈ ਰਕਮ ਦੇ ਅਨੁਸਾਰ ਸਾਬੀ ਅਤੇ ਘੋਨੀ ਨੂੰ ਕਮਿਸ਼ਨ ਮਿਲਦੀ ਹੈ। ਸਾਬੀ ਦਾ ਵਿਦੇਸ਼ ਦੇ ਵੱਖ-ਵੱਖ ਕਸੀਨੋ ਦੇ ਵਿੱਚ ਆਉਣ ਜਾਣਾ ਲਗਾਤਾਰ ਰਹਿੰਦਾ ਹੈ, ਤਾਂ ਉਸ ਦੀ ਕਸੀਨੋ ਮਾਫੀਆ ਦੇ ਨਾਲ ਸਾਂਠ-ਗਾਂਠ ਵੀ ਹੈ ਅਤੇ ਵਿਦੇਸ਼ ਜਾਣ ਤੋਂ ਪਹਿਲਾਂ ਹੀ ਉਸ ਦੇ ਹੋਟਲ ਦੀ ਹੈ ਬੁਕਿੰਗ ਹੁੰਦੀ ਹੈ। ਸਾਬੀ ਦੇ ਨਾਲ ਜੂਏ ਦੇ ਸ਼ੌਕੀਨ ਲੋਕਾਂ ਨੂੰ ਪੰਜ ਤਾਰਾ ਸਹੂਲਤਾਂ ਦਿੱਤੀਆਂ ਜਾਂਦੀਆਂ ਹਨ ਤਾਂ ਜੋ ਉਹ ਕਸੀਨੋ ਦੇ ਵਿੱਚ ਵੱਡੇ ਦਾਅ ਖੇਡਣ। ਵੱਡੀ ਕਮਿਸ਼ਨ ਕਮਾਉਣ ਦੇ ਲਈ ਸਾਬੀ ਜਲੰਧਰ ਦੇ ਕਈ ਅਮੀਰ ਲੋਕਾਂ ਨੂੰ ਗੋਲਾਂ ਦੇ ਵਿੱਚ ਫਸਾ ਕੇ ਵਿਦੇਸ਼ਾਂ ਵਿੱਚ ਕਰੋੜਾਂ ਦੀ ਕਰੋੜਾਂ ਦਾ ਜਿਹੜਾ ਜੂਆ ਖਿਲਾਉਂਦਾ ਆ। ਜਿੱਥੇ ਸਾਬੀ ਵਿਦੇਸ਼ ਚਲਾ ਗਿਆ, ਉੱਥੇ ਹੀ ਘੋਨੀ ਇਸ ਵੇਲੇ ਜਲੰਧਰ ਦੇ ਵਿੱਚ ਹੀ ਅੰਡਰਗਰਾਉਂਡ ਹੈ। ਦੋਵੇਂ ਮਿਲ ਕੇ ਜੂਏ ਦੇ ਨਾਲ ਸੰਬੰਧਿਤ ਇੱਕ ਵੱਡਾ ਮਾਫੀਆ ਚਲਾ ਰਹੇ ਹਨ। ਜੇਕਰ ਕੇਂਦਰੀ ਜਾਂਚ ਏਜੰਸੀ ਇਹਨਾਂ ਦੀ ਜਾਂਚ ਕਰਨ ਤਾਂ ਚੌਂਕਾਉਣ ਵਾਲੇ ਜਿਹੜੇ ਆ ਵੱਡੇ ਖੁਲਾਸੇ ਹੋ ਸਕਦੇ ਨੇ। ਲੋੜ ਹੈ ਕੇਂਦਰੀ ਜਾਂਚ ਏਜੰਸੀ ਨੂੰ ਇਹਨਾਂ ਦੀ ਟਰੈਵਲਿੰਗ ਹਿਸਟਰੀ ਚੈੱਕ ਕਰਨ ਦੀ, ਇਹਨਾਂ ਦੇ ਪਾਸਪੋਰਟ ਚੈੱਕ ਕਰਨ ਦੀ ਔਰ ਇਹਨਾਂ ਦੇ ਖਿਲਾਫ ਜਿਹੜੀ ਹੈ ਵੱਡੀ ਜਾਂਚ ਕਰਨ ਦੀ, ਤਾਂ ਜੋ ਵੱਡੇ ਖੁਲਾਸੇ ਹੋ ਸਕਣ। ਸਾਬੀ ਅਤੇ ਘੋਨੀ ਨੂੰ ਲੈ ਕੇ ਅਗਲੇ ਭਾਗ ਦੇ ਵਿੱਚ ਹੋਰ ਵੱਡੇ ਖੁਲਾਸੇ ਕੀਤੇ ਜਾਣਗੇ। ਫਿਲਹਾਲ ਇਸ ਐਪੀਸੋਡ ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ। ਤੁਸੀਂ ਦੇਖਦੇ ਰਹੋ Dainik Savera ਟੀਵੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਦੱਸ ਦੇ ਕਿ ਜਲੰਧਰ 'ਚ ਚੱਲ ਰਹੇ ਜੂਏ ਦੇ ਅੱਡਿਆਂ ਦੇ ਮਾਸਟਰਮਾਈਂਡ ਸਾਬੀ ਅਤੇ ਘੋਨੀ ਦਾ ਮਾਮਲਾ ਹੁਣ ਵਿਦੇਸ਼ਾਂ ਤੱਕ ਪਹੁੰਚ ਚੁੱਕਾ ਆ। Dainik Savera ਦੇ ਵੱਲੋਂ ਕੀਤੇ ਗਏ ਖੁਲਾਸਿਆਂ ਤੋਂ ਬਾਅਦ ਸਾਬੀ ਵਿਦੇਸ਼ ਭੱਜ ਗਿਆ ਸੀ ਅਤੇ ਉੱਥੇ ਪੂਰਾ ਜੂਆ ਨੈਟਵਰਕ ਵੀ ਚਲਾ ਰਿਹਾ। ਤਾਂ ਸੂਤਰਾਂ ਦੇ ਅਨੁਸਾਰ ਸਾਬੀ ਅਤੇ ਘੋਨੀ ਵਿਦੇਸ਼ਾਂ ਦੇ ਵਿੱਚ ਵੀ ਵੱਡਾ ਜੂਆ ਗੈਂਗ ਚਲਾ ਰਹੇ ਹਨ। ਜੇਕਰ ਸੈਂਟਰਲ ਜਾਂਚ ਏਜੰਸੀ ਸਾਬੀ ਦੇ ਪਾਸਪੋਰਟ ਅਤੇ ਉਸ ਦੀ ਟਰੈਵਲਿੰਗ ਹਿਸਟਰੀ ਦੀ ਜਾਂਚ ਕਰਨ ਤਾਂ ਕਈ ਵੱਡੇ ਖੁਲਾਸੇ ਹੋ ਸਕਦੇ ਨੇ। ਜਾਣਕਾਰੀ ਮੁਤਾਬਿਕ ਸਾਬੀ ਅਤੇ ਘੋਨੀ ਦੇ ਨਾਲ ਵਿਦੇਸ਼ ਦਾ ਇੱਕ ਵੱਡਾ ਜੂਆ ਮਾਫੀਆ ਵੀ ਜੁੜਿਆ ਹੋਇਆ, ਜੋ ਇਹ ਦੋਵੇਂ ਵਿਅਕਤੀ ਜਲੰਧਰ ਦੇ ਕਈ ਰਹੀ ਸਜਾਦਿਆਂ ਨੂੰ ਜਿਹੜਾ ਲਾਲਚ ਦੇ ਕੇ ਵਿਦੇਸ਼ਾਂ ਨੂੰ ਲੈ ਜਾਂਦੇ ਹਨ ਅਤੇ ਉੱਥੇ ਉਹਨਾਂ ਤੋਂ ਕਸੀਨੋ ਦੇ ਵਿੱਚ ਕਰੋੜਾਂ ਰੁਪਏ ਦਾ ਜੂਆ ਖਿਲਾਉਂਦੇ ਹਨ। ਦਾਅ ਲਗਾਈ ਰਕਮ ਦੇ ਅਨੁਸਾਰ ਸਾਬੀ ਅਤੇ ਘੋਨੀ ਨੂੰ ਕਮਿਸ਼ਨ ਮਿਲਦੀ ਹੈ। ਸਾਬੀ ਦਾ ਵਿਦੇਸ਼ ਦੇ ਵੱਖ-ਵੱਖ ਕਸੀਨੋ ਦੇ ਵਿੱਚ ਆਉਣ ਜਾਣਾ ਲਗਾਤਾਰ ਰਹਿੰਦਾ ਹੈ, ਤਾਂ ਉਸ ਦੀ ਕਸੀਨੋ ਮਾਫੀਆ ਦੇ ਨਾਲ ਸਾਂਠ-ਗਾਂਠ ਵੀ ਹੈ ਅਤੇ ਵਿਦੇਸ਼ ਜਾਣ ਤੋਂ ਪਹਿਲਾਂ ਹੀ ਉਸ ਦੇ ਹੋਟਲ ਦੀ ਹੈ ਬੁਕਿੰਗ ਹੁੰਦੀ ਹੈ। ਸਾਬੀ ਦੇ ਨਾਲ ਜੂਏ ਦੇ ਸ਼ੌਕੀਨ ਲੋਕਾਂ ਨੂੰ ਪੰਜ ਤਾਰਾ ਸਹੂਲਤਾਂ ਦਿੱਤੀਆਂ ਜਾਂਦੀਆਂ ਹਨ ਤਾਂ ਜੋ ਉਹ ਕਸੀਨੋ ਦੇ ਵਿੱਚ ਵੱਡੇ ਦਾਅ ਖੇਡਣ। ਵੱਡੀ ਕਮਿਸ਼ਨ ਕਮਾਉਣ ਦੇ ਲਈ ਸਾਬੀ ਜਲੰਧਰ ਦੇ ਕਈ ਅਮੀਰ ਲੋਕਾਂ ਨੂੰ ਗੋਲਾਂ ਦੇ ਵਿੱਚ ਫਸਾ ਕੇ ਵਿਦੇਸ਼ਾਂ ਵਿੱਚ ਕਰੋੜਾਂ ਦੀ ਕਰੋੜਾਂ ਦਾ ਜਿਹੜਾ ਜੂਆ ਖਿਲਾਉਂਦਾ ਆ। ਜਿੱਥੇ ਸਾਬੀ ਵਿਦੇਸ਼ ਚਲਾ ਗਿਆ, ਉੱਥੇ ਹੀ ਘੋਨੀ ਇਸ ਵੇਲੇ ਜਲੰਧਰ ਦੇ ਵਿੱਚ ਹੀ ਅੰਡਰਗਰਾਉਂਡ ਹੈ। ਦੋਵੇਂ ਮਿਲ ਕੇ ਜੂਏ ਦੇ ਨਾਲ ਸੰਬੰਧਿਤ ਇੱਕ ਵੱਡਾ ਮਾਫੀਆ ਚਲਾ ਰਹੇ ਹਨ। ਜੇਕਰ ਕੇਂਦਰੀ ਜਾਂਚ ਏਜੰਸੀ ਇਹਨਾਂ ਦੀ ਜਾਂਚ ਕਰਨ ਤਾਂ ਚੌਂਕਾਉਣ ਵਾਲੇ ਜਿਹੜੇ ਆ ਵੱਡੇ ਖੁਲਾਸੇ ਹੋ ਸਕਦੇ ਨੇ। ਲੋੜ ਹੈ ਕੇਂਦਰੀ ਜਾਂਚ ਏਜੰਸੀ ਨੂੰ ਇਹਨਾਂ ਦੀ ਟਰੈਵਲਿੰਗ ਹਿਸਟਰੀ ਚੈੱਕ ਕਰਨ ਦੀ, ਇਹਨਾਂ ਦੇ ਪਾਸਪੋਰਟ ਚੈੱਕ ਕਰਨ ਦੀ ਔਰ ਇਹਨਾਂ ਦੇ ਖਿਲਾਫ ਜਿਹੜੀ ਹੈ ਵੱਡੀ ਜਾਂਚ ਕਰਨ ਦੀ, ਤਾਂ ਜੋ ਵੱਡੇ ਖੁਲਾਸੇ ਹੋ ਸਕਣ। ਸਾਬੀ ਅਤੇ ਘੋਨੀ ਨੂੰ ਲੈ ਕੇ ਅਗਲੇ ਭਾਗ ਦੇ ਵਿੱਚ ਹੋਰ ਵੱਡੇ ਖੁਲਾਸੇ ਕੀਤੇ ਜਾਣਗੇ। ਫਿਲਹਾਲ ਇਸ ਐਪੀਸੋਡ ਦੇ ਵਿੱਚ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ। ਤੁਸੀਂ ਦੇਖਦੇ ਰਹੋ Dainik Savera ਟੀਵੀ।